ਚਾਈਨਾ ਡੋਰ ਦੇ ਖਿਲਾਫ ਦਿੱਤਾ ਮੰਗ ਪੱਤਰ ਸ਼ਿਵਸੈਨਾ ਸਮਾਜਵਾਦੀ ਨੇ। ਨਸ਼ੇ ਅਤੇ ਦੇਸ਼ ਵਿਰੋਧੀ ਤਾਕਤਾਂ ਦਾ ਵਿਰੋਧ ਕਰਨ ਅਤੇ ਆਪਸੀ ਭਾਈਚਾਰੇ ਦੀ ਪ੍ਰਤੀਕ ਸ਼ਿਵਸੈਨਾ ਸਮਾਜਵਾਦੀ ਦੇ ਪੰਜਾਬ ਚੇਅਰਮੈਨ ਨਰਿੰਦਰ ਥਾਪਰ ਦੀ ਅਗਵਾਈ ਹੇਠ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਜੀ ਦੀ ਗੈਰ ਮੌਜੂਦਗੀ ਵਿੱਚ ਡਿਪਟੀ ਕਮਿਸ਼ਨਰ ਪੁਲਿਸ ਅੰਕੁਰ ਗੁਪਤਾ ਜੀ ਨੂੰ ਚਾਈਨਾ ਡੋਰ ਵੇਚਣ ਵਾਲਿਆਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਲਈ ਮੰਗ ਪੱਤਰ ਦਿੱਤਾ। ਇਸ ਮੌਕੇ ਨਰਿੰਦਰ ਥਾਪਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਦੱਸਿਆ ਕਿ
ਅੱਜ ਤੁਸੀਂ ਮੰਗ ਪੱਤਰ ਦੇਣ ਆਏ ਹੋ ਚਾਈਨਾ ਡੋਰ ਦੇ ਵਿਰੁੱਧ।
ਜੈ ਸ਼੍ਰੀ ਰਾਮ ਜੀ। ਮੈਂ ਨਰਿੰਦਰ ਥਾਪਰ, ਸ਼ਿਵਸੈਨਾ ਸਮਾਜਵਾਦੀ ਪੰਜਾਬ ਚੇਅਰਮੈਨ। ਸਾਡੇ ਰਾਸ਼ਟਰੀ ਪ੍ਰਧਾਨ ਸ਼੍ਰੀ ਕਮਲੇਸ਼ ਭਾਰਦਵਾਜ ਜੀ ਦੇ ਹੁਕਮਾਂ ਅਨੁਸਾਰ ਸਮਾਜ ਦੇ ਵਿੱਚ ਜੋ ਵੀ ਕੁਰੀਤੀਆਂ ਹੁੰਦੀਆਂ, ਅਸੀਂ ਉਹਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਦੇ ਆ ਰਹੇ ਹਾਂ। ਤੇ ਜੋ ਤਿਉਹਾਰਾਂ ਦਾ ਕੋਈ ਵੀ ਤਿਉਹਾਰ ਹੋਵੇ, ਅੱਜ ਹੁਣ ਸੀਜ਼ਨ ਹੈ ਪਤੰਗਾਂ ਦਾ, ਬਸੰਤ ਪੰਚਮੀ ਦਾ, ਉਹਦੇ ਤੇ ਤੁਸੀਂ ਦੇਖਿਆ ਕਿ ਚਾਈਨਾ ਡੋਰ ਜਿਹੜੀ ਖਤਰਨਾਕ ਡੋਰ ਹੈ ਤੇ ਜਿਹਨਾਂ ਨੂੰ ਗੱਟੂ ਕਿਹਾ ਜਾਂਦਾ ਕਿ ਛੋਟੇ ਛੋਟੇ ਬੱਚੇ ਜਦੋਂ ਗੱਟੂ ਲੈ ਕੇ ਆਉਂਦੇ ਆ, ਉਹਨਾਂ ਅਣਜਾਣ ਬੱਚਿਆਂ ਨੂੰ, ਭੋਲੇ ਭਾਲੇ ਬੱਚਿਆਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਇੱਕ ਮੌਤ ਦਾ ਸਮਾਨ ਹੈ ਤੇ ਕਾਫੀ ਬੱਚਿਆਂ ਦੀ ਮੌਤ ਇਸ ਚਾਈਨਾ ਡੋਰ ਕਰਕੇ ਹੋ ਚੁੱਕੀ ਹੈ। ਇਹ ਚਾਈਨਾ ਡੋਰ ਇੰਨੀ ਕੁ ਖਤਰਨਾਕ ਹੈ, ਜਿੱਥੇ ਕਿਤੇ ਅੜ ਜਾਵੇ ਤੇ ਟੁੱਟਦੀ ਨਹੀਂ ਹੈ ਤੇ ਦਿਖਦੀ ਵੀ ਨਹੀਂ ਹੈ। ਸੋ ਜੋ ਕਈ ਵਾਰੀ ਕਈ ਰਾਹਗੀਰੀ ਜੋ ਲੰਘਦੇ ਆ, ਉਹਨਾਂ ਦੇ ਗਲੇ ਤੇ ਫਿਰ ਜਾਂਦੀ ਹੈ, ਉਹਨਾਂ ਦੀ ਵੀ ਮੌਤ ਹੋ ਜਾਂਦੀ ਹੈ। ਮੀਡੀਆ ਦੇ ਮਾਧਿਅਮ ਕਈ ਲੋਕਾਂ ਨੇ ਦੇਖਿਆ ਹੋਣਾ ਕਿ ਚਾਈਨਾ ਡੋਰ ਕਰਕੇ ਇੱਦਾਂ ਦੇ ਹਾਦਸੇ ਹੋ ਜਾਂਦੇ ਆ। ਤੇ ਅਸੀਂ ਸ਼ਿਵਸੈਨਾ ਸਮਾਜਵਾਦੀ, ਅਸੀਂ ਕਈ ਵਾਰੀ ਉਪਰਾਲਾ ਕਰਦੇ ਹਾਂ ਕਿ ਆਪਣੇ ਵੱਲੋਂ ਕਿ ਅਸੀਂ ਪ੍ਰਸ਼ਾਸਨ ਨੂੰ ਜਗਾਉਂਦੇ ਹਾਂ, ਤੇ ਪਰ ਅਸੀਂ ਕਈ ਵਾਰੀ ਜਿਹੜੇ ਪੈਸੇ ਦੇ ਲੋਭੀ ਆ, ਜਿਹੜੇ ਚਾਈਨਾ ਡੋਰ ਵੇਚਦੇ ਆ, ਉਹਨਾਂ ਨੂੰ ਅਸੀਂ ਕਈ ਵਾਰੀ ਪਕੜਵਾਇਆ ਵੀ ਹੈਗਾ।
ਪਿਛਲੇ ਕਈ ਸਾਲਾਂ ਤੋਂ ਸਰਕਾਰ ਵੱਲੋਂ ਇਹਨੂੰ ਠੱਲ੍ਹ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇਸ ਹਜੇ ਵੀ ਵੱਡੀ ਮਾਤਰਾ 'ਚ ਸ਼ਹਿਰ 'ਚ ਡੋਰਾਂ ਪਹੁੰਚ ਰਹੀਆਂ। ਕਿਵੇਂ ਪਹੁੰਚਦੇ? ਬਾਹਰੋਂ ਹੀ ਆ ਰਹੀਆਂ ਨੇ। ਕਿਉਂ ਪਹਿਲੇ ਨਹੀਂ ਰੋਕਿਆ ਜਾਂਦਾ? ਕੋਈ ਗੱਡੀਆਂ ਚੈੱਕ ਨਹੀਂ ਕੀਤੀ ਜਾਂਦੀ?
ਨਹੀਂ ਜੀ, ਇਹਦੇ 'ਚ ਕਿਤੇ ਨਾ ਕਿਤੇ ਮਿਲੀ ਭਗਤ ਕਹੀ ਜਾ ਸਕਦੀ ਹੈ। ਜਦੋਂ ਪਿੱਛੋਂ ਚਾਈਨਾ ਤੋਂ ਚੱਲ ਕੇ ਆ ਰਹੀ ਚਾਈਨਾ ਡੋਰ, ਜੋ ਚਾਈਨਾ ਤੋਂ ਚੱਲ ਕੇ ਆਉਂਦੀ ਹੈ ਤੇ ਇਹਨਾਂ ਦੇ ਕੰਟੇਨਰ ਆਉਂਦੇ ਆ ਤੇ ਮਿਲੀ ਭਗਤ ਦੇ ਨਾਲ ਹੀ ਕਈ ਸ਼ਹਿਰਾਂ ਦੇ ਵਿੱਚ ਇੱਦਾਂ ਹੀ ਪਹੁੰਚ ਜਾਂਦੀ ਹੈ। ਸੋ ਅਸੀਂ ਜਲੰਧਰ ਸ਼ਹਿਰ ਦੇ ਵਿੱਚ ਅਸੀਂ ਹਮੇਸ਼ਾ ਆਪਣੀ ਆਵਾਜ਼ ਬੁਲੰਦ ਕਰਦੇ ਆਉਂਦੇ ਹਾਂ ਤੇ ਸਾਡੀ ਸ਼ਿਵਸੈਨਾ ਸਮਾਜਵਾਦੀ ਦੇ ਕਈ ਸ਼ਹਿਰਾਂ ਦੇ ਵਿੱਚ ਜਿੰਨੇ ਵੀ ਜ਼ਿਲ੍ਹਾ ਪ੍ਰਧਾਨ ਜਾਂ ਹੋਰ ਅਧਿਕਾਰੀ, ਉਹ ਵੀ ਅਸੀਂ ਪੂਰੇ ਪੰਜਾਬ ਦੇ ਵਿੱਚ ਸਾਡੇ ਰਾਸ਼ਟਰੀ ਪ੍ਰਧਾਨ ਸ਼੍ਰੀ ਕਮਲੇਸ਼ ਭਾਰਦਵਾਜ ਜੀ ਦੇ ਦਿਸ਼ਾ ਅਨੁਸਾਰ ਅਸੀਂ ਆਪਣੀ ਆਵਾਜ਼ ਬੁਲੰਦ ਕਰਦੇ ਆਉਂਦੇ ਹਾਂ। ਕਈ ਵਾਰ ਅਸੀਂ ਖੁਦ ਚਾਈਨਾ ਡੋਰ ਦੀ ਖਰੀਦਦਾਰੀ ਕਰਾ ਕੇ ਤੇ ਅਸੀਂ ਚਾਈਨਾ ਡੋਰ ਵਾਲੇ ਪਕੜਵਾਏ ਵੀ ਹੈਗੇ ਆ। ਸੋ ਅਸੀਂ ਹੁਣ ਸਾਡੀ ਜਿਹੜੀ ਇਹ ਮੁਹਿੰਮ ਹੈ, ਇਹ ਹੁਣ ਵੀ ਇੱਦਾਂ ਹੀ ਜਾਰੀ ਰਹੇਗੀ। ਅਸੀਂ ਖਰੀਦਦਾਰੀ ਕਰਵਾਉਂਦੇ, ਖਰੀਦਦਾਰੀ ਕਰਵਾ ਕੇ ਫਿਰ ਅਸੀਂ ਐਸਐਚਓ ਸਾਹਿਬ ਨਾਲ ਗੱਲ ਕਰਕੇ ਜਾਂ ਕਿਸੇ ਆਲਾ ਅਧਿਕਾਰੀ ਨਾਲ ਗੱਲ ਕਰਕੇ ਉਸ ਦੁਕਾਨ ਤੇ ਅਸੀਂ ਖੁਦ ਜਾ ਕੇ ਰੇਡ ਕਰੀਦਾ। ਸਾਨੂੰ ਇੱਦਾਂ ਦਾ ਕੋਈ ਡਰ ਨਹੀਂ ਹੈ ਕਿ ਅਸੀਂ ਰੇਡ ਕਰਵਾਇਆ ਤਾਂ ਸਾਨੂੰ ਕੋਈ ਡਰ ਹੋਊਗਾ। ਜਿਹੜਾ ਕੰਮ ਗਲਤ ਹੈ, ਸੋ ਗਲਤ ਹੈ। ਅਸੀਂ ਗਲਤ ਕੰਮ ਦੇ ਖਿਲਾਫ ਹੈਗੇ ਹਾਂ। ਸ਼ਿਵਸੈਨਾ ਸਮਾਜਵਾਦੀ ਸਮਾਜ ਦੇ ਨਾਲ ਹੈ।
ਕਿਹੜੇ ਕਿਹੜੇ ਦੁਕਾਨਾਂ ਤੇ ਇਸ ਟਾਈਮ ਇਹ ਕੰਮ ਚੱਲ ਰਿਹਾ ਚਾਈਨਾ ਡੋਰ ਦਾ?
ਚਾਈਨਾ ਡੋਰ ਜਿਹੜਾ ਦੇਖੋ ਜੀ, ਚਾਈਨਾ ਡੋਰ ਜਿਹੜੀ ਵਿਕਦੀ ਪਈ ਹੈ, ਉਹ ਨਾ ਕਿ ਉਹ ਸਿਰਫ ਪਤੰਗ ਵਾਲੀ ਦੁਕਾਨ ਤੇ ਵਿਕਦੀ, ਸਾਈਕਲ ਪੈਂਚਰ ਲਾਉਣ ਵਾਲਾ ਵੀ ਉਹ ਚਾਈਨਾ ਡੋਰ ਵੇਚ ਰਿਹਾ, ਔਰ ਇੱਕ ਕੱਪੜੇ ਸੀਨ ਵਾਲਾ ਵੀ ਚਾਈਨਾ ਡੋਰ ਵੇਚ ਰਿਹਾ, ਕਰਿਆਨੇ ਦੀ ਦੁਕਾਨ ਵਾਲਾ ਵੀ ਚਾਈਨਾ ਡੋਰ ਵੇਚਦਾ ਵਾ ਤੇ ਘਰ ਦੇ ਵਿੱਚ ਜਿਹੜੇ ਆਮ ਲੋਕ ਬੈਠੇ ਹੋਏ ਆ, ਉਹ ਵੀ ਇਕੱਠੇ ਕਰ ਲੈਂਦੇ ਤੇ ਲੋਕਾਂ ਦੇ ਬੱਚਿਆਂ ਨੂੰ ਗੁੰਮਰਾਹ ਕਰਕੇ ਉਹ ਚਾਈਨਾ ਡੋਰ ਜਿਹੜੀ ਆਪਣੇ ਘਰ ਇਕੱਠੀ ਕਰ ਲੈਂਦੇ, ਉਹ ਵੀ ਚਾਈਨਾ ਡੋਰ ਹੀ ਵੇਚਦੇ ਆ। ਸੋ ਅਸੀਂ ਜਿੱਥੇ ਜਿੱਥੇ ਸਾਨੂੰ ਪਤਾ ਲੱਗਦਾ ਵਾ, ਅਸੀਂ ਉੱਥੇ ਦੀ ਖਰੀਦਦਾਰੀ ਕਰਾ ਕੇ ਤੇ ਉੱਥੇ ਉਹਦੇ ਘਰ, ਚਾਹੇ ਘਰ ਹੋਵੇ ਚਾਹੇ ਉਹ ਦੁਕਾਨ ਹੋਵੇ, ਅਸੀਂ ਉੱਥੇ ਰੇਡ ਕਰਾ ਦਿੰਦੇ ਆ ਤੇ ਅਸੀਂ ਉਹ ਚਾਈਨਾ ਡੋਰ ਪਕੜਦੇ ਹਾਂ ਤਾਂ ਕਿ ਜਿਹੜੇ ਕਿ ਭੋਲੇ ਭਾਲੇ ਜਿਹੜੇ ਬੱਚੇ ਆ, ਉਹਨਾਂ ਦੀ ਜਾਨ ਨਾ ਗਵਾਈ ਜਾਵੇ। ਕੋਈ ਰਾਹਗੀਰੀ ਜਿਹੜਾ ਵਿਚਾਰਾ ਆਪਣੇ ਘਰ ਵੱਲ ਨੂੰ ਜਾ ਰਿਹਾ ਵਾ ਕਿ ਉਹ ਜਿਹੜੀ ਡੋਰ ਹੈ ਕਿਤੇ ਨਾ ਕਿਤੇ ਅੜ ਜਾਂਦੀ ਹੈ, ਉਹ ਟੁੱਟਦੀ ਨਹੀਂ ਹੈ ਤੇ ਉਹ ਗਲੇ ਤੇ ਫਿਰ ਜਾਂਦੀ ਹੈ ਤੇ ਉਹ ਕਈ ਵਾਰੀ ਹਾਦਸਾ ਹੋ ਕੇ ਡੈਥ ਵੀ ਹੋ ਜਾਂਦੀ ਹੈ। ਸੋ ਅੱਜ ਅੰਕੁਰ ਗੁਪਤਾ ਜੀ ਨੂੰ ਅਸੀਂ ਇੱਕ ਮੰਗ ਪੱਤਰ ਦਿੱਤਾ ਹੈ, ਡੀਸੀਪੀ ਅੰਕੁਰ ਗੁਪਤਾ ਜੀ ਨੂੰ।
ਹੁਣ ਤੁਹਾਡੇ ਵੱਲੋਂ
ਉਹਨਾਂ ਨੇ ਸਾਨੂੰ ਵਿਸ਼ਵਾਸ, ਪੂਰਨ ਤੌਰ ਤੇ ਵਿਸ਼ਵਾਸ ਦਵਾਇਆ ਕਿ ਜਿੰਨੇ ਵੀ ਇਹਨਾਂ ਦੇ ਇਲਾਕੇ ਜਿਹੜਾ ਅੰਡਰ ਕ੍ਰਿਸ਼ਨ ਪ੍ਰਣਾਲੀ ਦੇ ਅੰਡਰ ਪੈਂਦੇ ਐਸਐਚਓ, ਉਹਨਾਂ ਨੂੰ ਇਹ ਆਦੇਸ਼ ਦੇਣਗੇ ਕਿ ਜਦੋਂ ਵੀ ਚਾਈਨਾ ਡੋਰ ਕਿਤੇ ਵੀ ਕੋਈ ਵੇਚਦਾ ਤੇ ਉਹਨੂੰ ਤੁਰੰਤ ਪਕੜ ਕੇ ਉਹ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਸਾਡੀ ਇੱਕ ਮੰਗ ਹੈ ਕਿ ਜਿਹੜੀ ਚਾਈਨਾ ਡੋਰ ਹੈ ਕਿ ਇਹਨਾਂ ਦੀ ਪਰਚਾ ਤਾਂ ਇਹਨਾਂ ਦਾ ਜ਼ਰੂਰ ਪੈਂਦਾ, ਇਹਨਾਂ ਦੀ ਜਿਹੜੀ ਜ਼ਮਾਨਤ ਹੈ ਉਹ ਮੌਕੇ ਤੇ ਵੀ ਹੋ ਜਾਂਦੀ ਹੈ, ਪਰ ਅਸੀਂ ਜਿਹੜੀ ਮੰਗ ਕੀਤੀ ਅੱਜ ਕਿ ਅਸੀਂ ਉਹ ਚਾਈਨਾ ਡੋਰ ਵਾਲਿਆਂ ਨੂੰ ਖਬਰਦਾਰ ਕਹਾਂਗੇ। ਇੱਕ ਪ੍ਰਸ਼ਾਸਨ ਨੇ ਇੱਕ ਬੀੜਾ ਚੱਕਿਆ ਕਿ ਇਹਨਾਂ ਦੇ ਜਿਹੜੀ ਇੱਕ ਕੋਈ ਐਸੀ ਧਾਰਾ ਲਗਾਉਣਗੇ ਜਿਹਨੇ ਜੇਲ੍ਹ ਤੋਂ ਬਿਨਾਂ ਜ਼ਮਾਨਤ ਨਹੀਂ ਹੋਏਗੀ। ਇਹ ਸਾਨੂੰ ਵਿਸ਼ਵਾਸ ਦਵਾਇਆ।
ਇੱਕ ਇਹਨਾਂ ਵੱਲੋਂ ਆਦੇਸ਼ ਜਾਰੀ ਕੀਤਾ ਗਿਆ ਵਾ ਕਿ ਚਾਹੇ ਇੱਕ ਗੱਟੂ ਫੜਿਆ ਜਾਵੇ, ਲੱਖ ਰੁਪਏ ਜੁਰਮਾਨਾ ਵਾ, ਪਰ ਹਜੇ ਤੱਕ ਲੋਕ ਕਾਫੀ ਗੱਟੂ ਵਿਕ ਵੀ ਚੁੱਕੇ ਨੇ, ਲੋਕਾਂ ਦੇ ਘਰਾਂ ਤੱਕ ਵੀ ਪਹੁੰਚ ਚੁੱਕੇ। ਹਜੇ ਤੱਕ ਕੋਈ ਪੰਜਾਬ ਸਰਕਾਰ ਵੱਲੋਂ ਇੱਦਾਂ ਦੀ ਗੱਟੂ ਦਾ ਵੱਡਾ ਕੋਈ ਸਮਾਨ ਨਹੀਂ ਫੜਿਆ ਗਿਆ, ਨਾ ਕਿਸੇ ਨੂੰ ਜੁਰਮਾਨਾ ਕੀਤਾ ਗਿਆ ਵਾ।
ਇਸ ਮੌਕੇ ਹੋਰਨਾਂ ਦੇ ਨਾਲ ਨਾਲ ਪੰਜਾਬ ਉਪ ਪ੍ਰਭਾਰੀ ਰਾਜਕੁਮਾਰ ਅਰੋੜਾ, ਜੱਸਾ ਅਲੀਪੁਰੀਆ, ਰਾਜਕੁਮਾਰ ਥਾਪਰ, ਉਪ ਚੇਅਰਮੈਨ ਪਵਨ ਕੁਮਾਰ ਟੀਨੂ, ਮੀਤ ਪ੍ਰਧਾਨ ਉੱਤਰ ਭਾਰਤ ਸਰਵਣ ਰਾਜਾ, ਜਨਰਲ ਸਕੱਤਰ ਅਸ਼ਵਨੀ ਕੁਮਾਰ ਬੰਟੀ, ਪੰਜਾਬ ਯੁਵਾ ਪ੍ਰਧਾਨ ਵਿਕਾਸ ਠਾਕੁਰ, ਮੀਤ ਪ੍ਰਧਾਨ ਰੋਬਿਨ ਗਿੱਲ, ਮੀਤ ਪ੍ਰਧਾਨ ਸੁਨੀਲ ਅਹੀਰ, ਮੀਡੀਆ ਪ੍ਰਭਾਰੀ ਰੋਹਿਤ ਦੱਤਾ, ਯੁਵਾ ਮੀਤ ਪ੍ਰਧਾਨ ਮਨੀ ਕੁਮਾਰ ਅਰੋੜਾ ਗਗਨ ਆਦਿ ਵੀ ਹਾਜ਼ਰ ਸਨ।